ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ ਕਰ
ਸਰ, ਛੇਹਰਟੇ ਵਾਲਾ ਮਾਮਲਾ ਵੀ ਨਾਲ ਦੇ ਨਾਲ ਕਲੀਅਰ ਕਰ ਦਿਓ।
ਉਹ ਵੀ ਕਰ ਲੈਂਦੇ ਜੀ। ਉਹ ਨਿਸ਼ਾਨ ਇੱਕ ਬੰਦਾ ਹੈਗਾ, ਉਹਦੇ ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗਲਟ ਸੀ, ਉਹ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ ਤੇ ਉਹ ਕਰ ਰਹੇ ਆ, ਉਹ ਵੀ ਸਾਰੀ ਕਰ।
ਪਰਿਵਾਰਕ ਟਰਾਂਸਪੋਰਟ ਆ, ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ ਸਾਡੇ ਨੌਂ ਪੰਜਾਹ ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ ਚੌਦਾਂ ਗੋਲੀਆਂ ਵੱਜੀਆਂ ਨੇ। ਸ਼ਰੇਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ। ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ F I R we lodge ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਅਸੀਂ ਕੁਝ ਦਿਨ ਪਹਿਲਾਂ ਹੀ, ਦਸ ਕੁ ਦਿਨ ਪਹਿਲਾਂ ਹੀ ਅਸੀਂ ਐਸ ਐਚ ਓ ਰਾਮਬਾਗ ਜਿਹੜੇ ਮੈਡਮ ਨੇ, ਉਹਨਾਂ ਨੂੰ ਮੁੰਡਾ ਸਾਡਾ ਕਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ। ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ ਪੱਚੀ ਤੀਹ ਸਾਲ ਤੋਂ ਜਦੋਂ ਦੀ ਸਾਡੀ ਟਰਾਂਸਪੋਰਟ ਆ ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ ਪੰਜਾਬ ਸਰਕਾਰ ਦੀ ਨਲਾਇਕੀ ਕਹਿ ਲਓ, ਢਿੱਲ ਕਹਿ ਲਓ, ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਵਾ ਮੇਰਾ ਖਿਆਲ ਹੈ ਕਿ ਕੋਈ ਸੁਰੱਖਿਆ ਨਹੀਂ ਦੇ ਰਹੇ। ਅ- ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਤੇ ਸਾਰੀ ਉਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ ਕੋਲ?
ਸਾਡੇ ਕੋਲੋਂ ਇਹਨਾਂ ਨੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ਏਡੀਜੀਪੀ ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ, ਉਹਨਾਂ ਨੂੰ ਵੀ, ਸੀਪੀ ਅੰਮ੍ਰਿਤਸਰ ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ ਐਫ ਆਈ ਆਰ ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲਾਂਚ ਕੀਤੀ ਆ। ਉਹਨਾਂ ਨੇ ਸ਼ਰੇਆਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜ੍ਹਾਉਂਦੀ ਆ, ਬੇਟੀ ਤੇਰੀ ਫਲਾਣੇ ਸਕੂਲ ਪੜ੍ਹਦੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ, ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਫੜ ਕੇ ਤੇ ਸਜ਼ਾ ਦੇ।
ਸਰ, ਅੱਜ ਪੋਸਟ ਵੀ ਪਾਈ ਗਈ ਜੀ ਉਹਨਾਂ ਦੇ ਵੱਲੋਂ।
ਹਾਂ, ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲ ਆ, ਕੋਈ ਗੈਂਗਸਟਰ, ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ। ਦੇਖ ਲਓ ਜੀ ਕਿਵੇਂ ਸ਼ਰੇਆਮ ਬੰਦਾ ਮਾਰ ਕੇ ਸ਼ਰੇਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰ ਰਹੀ।
ਧਰਮੇ ਦਾ ਵੀ ਨਾਮ ਆਇਆ ਜੀ ਇਹਦੇ ਵਿੱਚ, ਉਹ ਕਹਿੰਦੇ ਧਰਮੇ ਦੇ ਬੜਾ ਖਿਲਾਫ ਚੱਲ ਰਿਹਾ ਸੀ ਜੀ ਇਹ।
ਪਤਾ ਨਹੀਂ ਜੀ, ਸਾਨੂੰ ਤੇ ਪਤਾ ਨਹੀਂ ਕੌਣ ਧਰਮਾ ਕੀ ਆ, ਇਹਦੇ ਪੁਲਿਸ ਜਾਣਦੀ।